ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਕੈਂਪ ਲੱਗੇ ਆ। ਦੋ ਕੈਂਪ ਲਾ ਕੇ ਪੂਰੇ ਪੰਜਾਬ ਦੇ ਵਿੱਚ ਇੰਤਕਾਲਾਂ ਦਾ ਕੰਮ ਜਿਹੜਾ ਖਤਮ ਕੀਤਾ। ਇਹਨਾਂ ਕੈਂਪਾਂ ਦਾ ਅਰਥ ਇਹ ਹੈ ਕਿ ਜਿਹੜੀ ਸਰਕਾਰ ਲੋਕਾਂ ਨੇ ਬਣਾਈ ਸੀਗੀ, ਇਹ ਸਰਕਾਰ ਆਮ ਬੰਦੇ ਦੀ ਸਰਕਾਰ ਹੈ, ਉਹਨੂੰ ਧੱਕੇ ਨਾ ਖਾਣੇ ਪੈਣ ਦਫ਼ਤਰਾਂ ਦੇ ਵਿੱਚ, ਉਹਦੇ ਕਰਕੇ ਸਰਕਾਰ ਖੁਦ ਚੱਲ ਕੇ ਆਈ ਹੈ ਉਸ ਕਿ ਮਹਿਕਮੇ ਆਉਣ, ਲੋਕਾਂ ਦੇ ਜਿਹੜੇ ਕੰਮ ਹੈ ਉਹ ਆਪਣੇ ਮੌਕੇ ਤੇ ਆ ਕੇ ਕਰਾਉਣ। ਦਿਆਲ ਭੱਟੀ ਤਿੰਨ ਚਾਰ ਪਿੰਡ ਦੇ, ਚਾਰ ਚਾਰ ਪਿੰਡਾਂ ਦਾ ਰੋਜ਼ ਦਾ ਲੱਗਣਾ ਕੈਂਪ, ਉਹਦਾ ਕੰਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰੂ। ਛੋਟੀ ਮੋਟੀ ਜਿਹੜੀ ਦਫ਼ਤਰਾਂ ਦੇ ਵਿੱਚ ਚੱਲਦੀ ਹੈ ਕਰਪਸ਼ਨ ਵੀ, ਉਹ ਵੀ ਬੰਦ ਹੋ ਜੂ।
ਆਮ ਆਦਮੀ ਪਾਰਟੀ ਵੱਲੋਂ ਲਗਾਏ ਗਏ ਪੰਜਾਬ ਭਰ ਵਿੱਚ ਸਪੈਸ਼ਲ ਕੈਂਪ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਪਿੰਡਾਂ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਦੇ ਲਈ ਸਪੈਸ਼ਲ ਕੈਂਪ ਲਗਾਏ ਗਏ ਹਨ। ਇਹਨਾਂ ਕੈਂਪਾਂ ਦੇ ਵਿੱਚ ਅੱਜ ਜਿੱਥੇ ਅੰਮ੍ਰਿਤਸਰ ਵਿੱਚ ਪਿੰਡ-ਪਿੰਡ ਦੇ ਵਿੱਚ ਕੈਂਪ ਲਗਾਏ ਗਏ, ਉੱਥੇ ਹੀ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਜਿੰਨੇ ਵੀ ਪਿੰਡ ਦੇ ਲੋਕਾਂ ਦੇ ਸਰਕਾਰੀ ਕੰਮ ਅਧੂਰੇ ਰਹਿ ਗਏ ਹਨ, ਉਹ ਇਹਨਾਂ ਕੈਂਪਾਂ ਦੇ ਵਿੱਚ ਉਹਨਾਂ ਦਾ ਨਿਪਟਾਰਾ ਕੀਤਾ ਜਾਵੇਗਾ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਈ ਲੋਕ ਜਿਹੜੇ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ ਲਾਈਨਾਂ ਵਿੱਚ ਲੱਗਦੇ ਹਨ, ਫਿਰ ਵੀ ਉਹਨਾਂ ਦਾ ਕੰਮ ਪੂਰਾ ਨਹੀਂ ਕੀਤਾ, ਉਹ ਵੀ ਸਾਰੇ ਕੰਮ ਇਹਨਾਂ ਕੈਂਪਾਂ ਦੇ ਵਿੱਚ ਪੂਰੇ ਕੀਤੇ ਜਾ ਰਹੇ ਹਨ। ਅਤੇ ਸਿਰਫ ਅੰਮ੍ਰਿਤਸਰ ਹੀ ਨਹੀਂ, ਪੂਰੇ ਪੰਜਾਬ ਭਰ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹ ਕੈਂਪ ਲਗਾਏ ਗਏ ਹਨ। ਇਸ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦਾ ਮੇਨ ਮਕਸਦ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਹੈ ਤੇ ਲੋਕ ਭਲਾਈ ਦੇ ਕੰਮ ਕਰਨਾ ਹੈ।
ਅੱਜ ਪੰਜਾਬ ਭਰ ਦੇ ਵਿੱਚ ਕੈਂਪ ਲਗਾਏ ਜਾ ਰਹੇ।
ਅੱਜ ਮਾਨ ਸਾਹਿਬ ਦੀ ਸਰਕਾਰ ਤੁਹਾਡੇ ਦੁਆਰ, ਅੱਜ ਪ੍ਰੋਗਰਾਮ ਜਿਹੜਾ ਆਪ ਦੀ ਸਰਕਾਰ ਆਪ ਦੇ ਦੁਆਰ ਸਾਰੇ ਪੰਜਾਬ 'ਚ ਇਸ ਵੇਲੇ ਸ਼ੁਰੂ ਹੋ ਚੁੱਕਾ। ਡੇਰਾ ਬੱਸੀ ਦੇ ਲਾਗੇ ਇਸ ਵੇਲੇ ਸੀਐਮ ਸਾਹਿਬ ਵੀ ਖੁਦ ਆਪ ਉਹ ਦੇਖ ਰਹੇ। ਇਹਦਾ ਮਤਲਬ ਇਹਨਾਂ ਕੈਂਪਾਂ ਦਾ ਅਰਥ ਇਹ ਹੈ ਕਿ ਜਿਹੜੀ ਸਰਕਾਰ ਲੋਕਾਂ ਨੇ ਬਣਾਈ ਸੀਗੀ, ਇਹ ਸਰਕਾਰ ਆਮ ਬੰਦੇ ਦੀ ਸਰਕਾਰ ਹੈ ਤੇ ਆਮ ਬੰਦਾ ਜਿਹੜਾ ਜਿਹੜੇ ਉਹਦੇ ਛੋਟੇ ਛੋਟੇ ਕੰਮ ਨੇ, ਉਹਨੂੰ ਤਹਿਸੀਲ ਕਚਹਿਰੀਆਂ ਦੇ ਵਿੱਚ ਨਾ ਜਾਣਾ ਪਵੇ, ਉਹਨੂੰ ਧੱਕੇ ਨਾ ਖਾਣੇ ਪੈਣ ਦਫ਼ਤਰਾਂ ਦੇ ਵਿੱਚ, ਉਹਦੇ ਕਰਕੇ ਸਰਕਾਰ ਖੁਦ ਚੱਲ ਕੇ ਆਈ ਹੈ। ਉਹ ਸਾਰੇ ਮਹਿਕਮੇ ਤੁਸੀਂ ਦੇਖਿਆ, ਸਾਰੇ ਮਹਿਕਮਿਆਂ ਨੂੰ ਨਾਲ ਲੈ ਕੇ ਆਏ ਕਿ ਮਹਿਕਮੇ ਆਉਣ, ਲੋਕਾਂ ਦੇ ਜਿਹੜੇ ਕੰਮ ਹੈ ਉਹ ਆਪਣੇ ਮੌਕੇ ਤੇ ਆ ਕੇ ਕਰਾਉਣ ਤੇ ਉਹਨਾਂ ਨੂੰ ਕੋਈ ਤੰਗ ਤੰਗੀ ਨਾ ਆਵੇ। ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਕੈਂਪ ਲੱਗੇ। ਆਪਾਂ ਵੀ ਅਜਨਾਲੇ ਦੇ ਵਿੱਚ ਗੱਗੋਮਾਹਲ ਪਿੰਡ ਦੇ ਵਿੱਚ ਖੜ੍ਹੇ ਹਾਂ। ਸੂਫੀਆਂ, ਜੀਦੋਵਾਲ ਤੇ ਦੂਜੋਵਾਲ, ਦਿਆਲ ਭੱਟੀ ਤਿੰਨ ਚਾਰ ਪਿੰਡ ਦੇ, ਚਾਰ ਚਾਰ ਪਿੰਡਾਂ ਦਾ ਰੋਜ਼ ਦਾ ਲੱਗਣਾ ਕੈਂਪ। ਅਸੀਂ ਸਾਰੇ ਅਜਨਾਲੇ ਦੇ ਵਿੱਚ ਕੈਂਪ ਲਾਉਣੇ। ਮੇਰੀ ਅਜਨਾਲਾ ਨਿਵਾਸੀਆਂ ਨੂੰ ਬੇਨਤੀ ਆ ਤੁਹਾਡੇ ਥਰੂ ਕਿ ਉਹਨਾਂ ਦੇ ਪਿੰਡ ਵਿੱਚ, ਉਹਨਾਂ ਦੇ ਨੇੜੇ ਜਿੱਥੇ ਵੀ ਕੈਂਪ ਲੱਗਦਾ, ਜਿੱਥੇ ਵੀ ਕਿਸੇ ਨੂੰ ਕੰਮ ਹੈ ਸਰਕਾਰ ਦੇ ਨਾਲ, ਉਹ ਆ ਕੇ ਦੱਸੇ, ਉਹਦਾ ਕੰਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰੂਗੀ। ਰਖਵਾਰੀ ਵੀ ਤੇ ਰਿਸ਼ਵਤ ਵੀ, ਦੋਵੇਂ ਚੀਜ਼ਾਂ ਜਾਂ ਕੈਂਪ ਜਿਹੜੇ ਖਤਮ ਕਰ ਦੇਣ। ਜਿੱਦਾਂ ਅਸੀਂ ਦੋ ਕੈਂਪ ਲਾ ਕੇ ਪੂਰੇ ਪੰਜਾਬ ਦੇ ਵਿੱਚ ਇੰਤਕਾਲਾਂ ਦਾ ਕੰਮ ਜਿਹੜਾ ਖਤਮ ਕੀਤਾ।
ਜੀ ਜੀ।
ਉੱਦਾਂ ਹੀ ਅਸੀਂ ਆਹ ਜਿਹੜੇ ਕਰਪਸ਼ਨ ਨਿੱਕੇ ਨਿੱਕੇ ਕੰਮਾਂ ਲਈ ਹੁੰਦੀ ਆ, ਇਹਨੂੰ ਜਿਹੜਾ ਖਤਮ ਕਰ ਰਹੇ। ਇਹਦੇ ਤੋਂ ਬਾਅਦ ਇੱਕ ਸੀਐਮ ਸਾਹਿਬ ਨੇ ਤੈਅ ਕੀਤਾ, ਅਸੀਂ ਜਿਹੜੀਆਂ ਤਕਸੀਮਾਂ ਦੇ ਮਾਮਲੇ ਪੈਲੀਆਂ ਦੇ, ਉਹ ਵੀ ਜਲਦੀ ਕੈਂਪ ਲਾ ਰਹੇ, ਉਹਨਾਂ ਨੂੰ ਵੀ ਇੱਦਾਂ ਹੀ ਹੱਲ ਕਰ ਦੇਣਾ ਕਿ ਉਹ। ਸੋ ਜਦੋਂ ਇਕੱਠਾ ਕੰਮ ਹੋ ਜਾਊਗਾ ਤੇ ਬਹੁਤ ਸਾਰੇ ਲੋਕਾਂ ਦੀ ਖੱਜਲ ਖਰਾਬੀ ਜਿਹੜੀ ਖਤਮ ਹੋ ਜਾਊਗੀ ਤੇ ਰਿਸ਼ਵਤ ਵੀ ਛੋਟੀ ਮੋਟੀ ਜਿਹੜੀ ਦਫ਼ਤਰਾਂ ਦੇ ਵਿੱਚ ਚੱਲਦੀ ਹੈ ਕਰਪਸ਼ਨ ਵੀ, ਉਹ ਵੀ ਬੰਦ ਹੋ ਜਾਊਗੀ।
ਠੀਕ ਹੈ।
ਹਾਂ।